ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਇੰਡੀਆ ਗਠਜੋੜ ਦੀਆਂ ਮੁਸ਼ਕਲਾਂ ਬਾਰੇ। ਦੋਸਤੋ, ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ, ਉਸ ਦੇ ਨਾਲ ਹੀ ਸਾਰੀ ਰਾਜਨੀਤਿਕ ਪਾਰਟੀਆਂ ਵੱਲੋਂ ਆਪਣੀ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਜਿੱਥੇ ਇੱਕ ਪਾਸੇ ਦੇਸ਼ ਦੀ ਸੱਤਾਧਾਰੀ ਧਿਰ ਭਾਜਪਾ ਵੱਲੋਂ ਆਪਣੀ ਨਾਲ ਲੱਗਦੀਆਂ ਪਾਰਟੀਆਂ ਦੇ ਨਾਲ ਦੇਸ਼ ਭਰ ਦੇ ਵਿੱਚ ਚੋਣ ਪ੍ਰਚਾਰ ਨੂੰ ਤੇਜ਼ ਕੀਤਾ ਜਾ ਰਿਹਾ। ਕਿਸੇ ਨਾ ਕਿਸੇ ਬਹਾਨੇ ਕਹਿ ਲਓ ਲੋਕਾਂ ਦੇ ਵਿੱਚ ਜਾ ਕੇ ਵੋਟ ਬੈਂਕ ਨੂੰ ਹੋਰ ਮਜ਼ਬੂਤ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਚਾਹੇ ਉਹ ਰਾਮ ਮੰਦਰ ਦੇ ਸਿਰ ਤੇ ਹੋਵੇ, ਚਾਹੇ ਉਹ ਧਰਮ ਦੇ ਸਿਰ ਤੇ ਹੋਵੇ, ਚਾਹੇ ਕਿਸੇ ਜਾਤ ਦੇ ਸਿਰ ਤੇ ਹੋਵੇ, ਪਰ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਭਾਜਪਾ ਜਿਹੜੀ ਹੈ ਆਪਣਾ ਵੋਟ ਬੈਂਕ ਹੋਰ ਮਜ਼ਬੂਤ ਕਰਨ ਲੱਗੀ ਹੋਈ ਹੈ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਭਾਜਪਾ ਨੂੰ ਘੇਰਨ ਲਈ ਜਿੱਥੇ ਦੇਸ਼ ਦੀਆਂ ਢਾਈ ਦਰਜਨ ਦੇ ਕਰੀਬ ਸਿਆਸੀ ਧਿਰਾਂ ਇਕੱਠੀਆਂ ਹੋਈਆਂ ਹੋਈਆਂ ਨੇ, ਉਹਨਾਂ ਨੇ ਇੰਡੀਆ ਗਠਜੋੜ ਬਣਾਇਆ ਹੋਇਆ, ਉਸ ਵਿੱਚ ਸੀਟ ਸ਼ੇਅਰਿੰਗ ਨੂੰ ਲੈ ਕੇ ਲਗਾਤਾਰ ਜਿਹੜਾ ਮੀਟਿੰਗਾਂ ਹੋ ਰਹੀਆਂ ਨੇ, ਪਰ ਹਲੇ ਤੱਕ ਕੋਈ ਵੀ ਸੂਬੇ ਦੇ ਵਿੱਚ ਉਹਨਾਂ ਦੀ ਮੀਟਿੰਗਾਂ ਤਨ ਬਤਨ ਨਹੀਂ ਲੱਗ ਸਕੀਆਂ। ਹਲੇ ਤੱਕ ਕਿਆਸ ਤਾਂ ਬਹੁਤ ਲਗਾਏ ਜਾ ਰਹੇ ਨੇ, ਪਰ ਜੇ ਦੇਖੀਏ ਤਾਂ ਸਿੱਧੇ ਤੌਰ ਤੇ ਹਲੇ ਵੀ ਕੋਈ ਵੀ ਜਿਹੜਾ ਹੈਗਾ ਸਪਸ਼ਟ ਤੌਰ ਤੇ ਫੈਸਲਾ ਨਹੀਂ ਲਿਆ ਜਾ ਸਕਿਆ, ਜਦੋਂ ਕਿ ਦੇਸ਼ ਦੀ ਸਭ ਤੋਂ ਪੁਰਾਣੀ ਸਿਆਸੀ ਧਿਰ ਜਿਹੜੀ ਕੌਮੀ ਪੱਧਰ ਦੀ ਪਾਰਟੀ ਹੈ ਕਾਂਗਰਸ ਪਾਰਟੀ ਵੱਲੋਂ ਜਿੱਥੇ ਇੱਕ ਪਾਸੇ ਇੰਡੀਆ ਗਠਜੋੜ ਦਾ ਹਿੱਸਾ ਬਣ ਕੇ ਦੇਸ਼ ਭਰ ਦੇ ਵਿੱਚ ਭਾਜਪਾ ਨੂੰ ਘੇਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ, ਉਸ ਦੇ ਨਾਲ ਹੀ ਇੰਡੀਆ ਗਠਜੋੜ ਵੱਲੋਂ ਜਿਹੜਾ ਖੁਦ ਨੂੰ ਵੀ ਵੱਖਰੇ ਤੌਰ ਤੇ ਮਜ਼ਬੂਤ ਕਰਨ ਲਈ ਚਾਰਾਜੋਈ ਕੀਤੀ ਜਾ ਰਹੀ ਹੈ, ਜਿੱਥੇ ਉਹਨਾਂ ਵੱਲੋਂ ਚੌਦਾਂ ਜਨਵਰੀ ਤੋਂ ਦੇਸ਼ ਦੇ ਵਿੱਚ ਯਾਤਰਾ ਸ਼ੁਰੂ ਕੀਤੀ ਜਾਏਗੀ, ਭਾਰਤ ਨਿਆਂ ਯਾਤਰਾ ਉਸਦਾ ਨਾਮ ਰੱਖਿਆ ਗਿਆ। ਦੂਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਕਾਂਗਰਸੀ ਵਰਕਰਾਂ ਨੂੰ ਵੀ ਸਪਸ਼ਟ ਤੌਰ ਤੇ ਆਦੇਸ਼ ਜਾਰੀ ਕਰ ਦਿੱਤੇ ਨੇ ਵੀ ਕਿ ਉਹ ਲੋਕ ਸੰਪਰਕ ਮੁਹਿੰਮ ਸ਼ੁਰੂ ਕਰਨ, ਲੋਕਾਂ ਦੇ ਵਿੱਚ ਜਾਣ, ਉਹਨਾਂ ਨਾਲ ਆਪਸੀ ਭਾਈਚਾਰਾ ਤੇ ਸਾਂਝ ਵਧਾਉਣ ਦੀਆਂ ਕੋਸ਼ਿਸ਼ਾਂ ਕਰਨ। ਇਸ ਤਰ੍ਹਾਂ ਦੇ ਆਦੇਸ਼ ਵੀ ਜਿਹੜਾ ਪਾਰਟੀ ਵੱਲੋਂ ਸਿੱਧੇ ਤੌਰ ਤੇ ਦੇ ਦਿੱਤੇ ਗਏ ਨੇ ਤੇ ਸਾਰੇ ਕਾਂਗਰਸੀ ਆਗੂ ਆਪੋ ਆਪਣੇ ਹਲਕਿਆਂ ਦੇ ਵਿੱਚ, ਆਪੋ ਆਪਣੇ ਵਾਰਡਾਂ ਦੇ ਵਿੱਚ ਕਹਿ ਲਈਏ, ਉਹਨਾਂ ਵੱਲੋਂ ਚਾਰਾਜੋਈ ਕੀਤੀ ਜਾ ਰਹੀ ਹੈ। ਪਰ ਦੋਸਤੋ, ਜੇ ਆਪਾਂ ਗੱਲ ਇੰਡੀਆ ਗਠਜੋੜ ਦੀ ਕਰਦੇ ਹਾਂ ਤੇ ਇੰਡੀਆ ਗਠਜੋੜ ਦਾ ਹਲੇ ਤੱਕ ਦੇਸ਼ ਭਰ ਦੇ ਵਿੱਚ ਤਾਂ ਨਹੀਂ ਕਹਿ ਸਕਦੇ, ਪਰ ਦੋ ਕੁ ਸੂਬਿਆਂ ਦੇ ਵਿੱਚ ਜਿਹੜਾ ਹਾਲਾਤ ਇੰਡੀਆ ਗਠਜੋੜ ਦੀ ਫੇਵਰ ਦੇ ਵਿੱਚ ਜਾਂਦੇ ਦਿਖਾਈ ਦੇ ਰਹੇ ਨੇ ਵੀ ਕਿ ਦੋ ਕੁ ਸੂਬਿਆਂ 'ਚ ਹੁਣ ਤੱਕ ਸਹਿਮਤੀ ਬਣਦੀ ਦਿਖ ਰਹੀ ਹੈ, ਉਹ ਬਿਹਾਰ ਤੇ ਮਹਾਰਾਸ਼ਟਰ ਨੇ, ਜਿੱਥੇ ਹੁਣ ਤੱਕ ਇੰਡੀਆ ਗਠਜੋੜ ਦੀ ਸਹਿਮਤੀ ਜਿਹੜਾ ਬਣਦੀ ਦਿਖ ਰਹੀ ਹੈ। ਭਾਵੇਂ ਕਿ ਮੀਟਿੰਗਾਂ ਤਾਂ ਹੋਰਾਂ ਹੋਰਨਾਂ ਸੂਬਿਆਂ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਨਾਲ ਹੋ ਚੁੱਕੀਆਂ ਨੇ, ਪਰ ਹਲੇ ਤੱਕ ਸਿੱਧੇ ਤੌਰ ਤੇ ਸਹਿਮਤੀ ਇਹਨਾਂ ਵਿੱਚ ਹੀ ਬਣਦੀ ਦਿਖ ਰਹੀ ਹੈ। ਕਿਉਂਕਿ ਜੇ ਗੱਲ ਕਰੀਏ ਮਹਾਰਾਸ਼ਟਰ ਦੀ ਤਾਂ ਮਹਾਰਾਸ਼ਟਰ ਦੀਆਂ ਅਠਤਾਲੀ ਸੀਟਾਂ ਨੇ, ਤਾਂ ਅਠਤਾਲੀ ਸੀਟਾਂ ਦੇ ਵਿੱਚੋਂ ਜਿੱਥੇ ਸ਼ਿਵ ਸੈਨਾ ਉद्धਵ ਠਾਕਰੇ ਅਠਾਰਾਂ ਤੋਂ ਵੀਹ ਸੀਟਾਂ ਤੇ ਲੜਦੀ ਦਿਖ ਰਹੀ ਹੈ, ਤਾਂ ਕਾਂਗਰਸ ਪਾਰਟੀ ਸਤਾਰਾਂ ਅਠਾਰਾਂ ਸੀਟਾਂ ਦੇ ਨੇੜੇ ਜਾ ਰਹੀ ਹੈ ਤੇ ਨੈਸ਼ਨਲਿਸਟ ਕਾਂਗਰਸ ਪਾਰਟੀ ਉਹ ਵੀ ਅੱਠ ਤੋਂ ਦਸ ਸੀਟਾਂ ਤੇ ਚੋਣ ਲੜ ਸਕਦੀ ਹੈ। ਵੀ ਕਿ ਇਸ ਤਰ੍ਹਾਂ ਦਾ ਫੈਸਲਾ ਹੁਣ ਤੱਕ ਲਿਆ ਗਿਆ, ਪਰ ਇਹ ਹਲੇ ਅਧਿਕਾਰਤ ਤੌਰ ਤੇ ਇਸ ਬਾਰੇ ਨਹੀਂ ਸੀਟਾਂ ਦੀ ਜਿਹੜਾ ਵੰਡ ਨੂੰ ਲੈ ਕੇ ਐਲਾਨ ਕੀਤਾ ਗਿਆ, ਕਿਉਂਕਿ ਅਧਿਕਾਰਤ ਐਲਾਨ ਤਾਂ ਸੀਟਾਂ ਦੀ ਵੰਡ ਜਿਹੜਾ ਸਹੀ ਢੰਗ ਨਾਲ ਹੋਣ ਤੋਂ ਬਾਅਦ ਜਾਂ ਉਮੀਦਵਾਰਾਂ ਦੇ ਐਲਾਨ ਹੋਣ ਤੋਂ ਬਾਅਦ ਹੀ ਕੀਤਾ ਜਾ ਸਕਦਾ। ਪਰ ਇੱਕ ਚੀਜ਼ ਸਪਸ਼ਟ ਹੈ ਵੀ ਕਿ ਇਹ ਮੋਟੇ ਤੌਰ ਤੇ ਮਹਾਰਾਸ਼ਟਰ ਦੇ ਵਿੱਚ ਸੀਟ ਸ਼ੇਅਰਿੰਗ ਨੂੰ ਲੈ ਕੇ ਜਿਹੜਾ ਇੱਕ ਰਣਨੀਤੀ ਉਲੀਕੀ ਗਈ ਹੈ। ਇਸ ਦੇ ਨਾਲ ਹੀ ਇੰਡੀਆ ਗਠਜੋੜ ਵੱਲੋਂ ਬਹੁਜਨ ਸਮਾਜ ਅਗਾੜੀ, ਪੀਜੈਂਟਸ ਐਂਡ ਵਰਕਰਸ ਪਾਰਟੀ ਅਤੇ ਖੱਬੇ ਪੱਖੀ ਪਾਰਟੀਆਂ ਨੂੰ ਵੀ ਨਾਲ ਲੈ ਕੇ ਚੋਣ ਮੈਦਾਨ 'ਚ ਉਤਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪਰ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਵੀ ਮਹਾਰਾਸ਼ਟਰ 'ਚ ਕੋਈ ਕਮਜ਼ੋਰ ਨਹੀਂ ਦਿਖ ਰਹੀ, ਉਹ ਵੀ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ, ਕਿਉਂਕਿ ਜਿੱਥੇ ਉਹ ਸ਼ਿਵ ਸੈਨਾ ਦੇ ਨਾਲ ਚੱਲ ਰਹੀ ਹੈ, ਸ਼ਿੰਦੇ ਗਰੁੱਪ ਉਸ ਦੇ ਨਾਲ ਚੱਲ ਰਿਹਾ, ਉੱਥੇ ਹੀ ਹੋਰ ਵੀ ਛੋਟੀ ਮੋਟੀ ਪਾਰਟੀਆਂ ਉੱਥੇ ਦੇ ਨਾਲ ਨੇ। ਪਰ ਮੁੱਖ ਤੌਰ ਤੇ ਜੇ ਦੇਖੀਏ ਤਾਂ ਵੱਡੀ ਗੱਲ ਇਹੀ ਹੈ ਕਿ ਉੱਥੇ ਜਿਹੜੀ ਪੁਰਾਣੀ ਪਾਰਟੀਆਂ, ਚਾਹੇ ਉਹ ਸ਼ਿਵ ਸੈਨਾ ਦੀ ਗੱਲ ਕਰ ਲਈਏ, ਚਾਹੇ ਨੈਸ਼ਨਲਿਸਟ ਕਾਂਗਰਸ ਪਾਰਟੀ ਦੀ ਗੱਲ ਕਰ ਲਈਏ, ਦੋਵੇਂ ਪਾਰਟੀਆਂ 'ਚ ਤੋੜ ਵਿਛੋੜਾ ਜਿਹੜਾ ਹੁਣ ਤੱਕ ਦੇਖਣ ਨੂੰ ਮਿਲ ਰਿਹਾ, ਤਾਂ ਉਹ ਵੀ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਅਸਰ ਵੱਡਾ ਪਾਵੇਗਾ। ਕਿਉਂਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਤੇ ਭਾਜਪਾ ਨੇ ਕੌਮੀ ਗਠਜੋੜ ਨੇ ਇਕੱਠੇ ਚੋਣਾਂ ਲੜੀਆਂ ਤੇ ਇਹਨਾਂ ਨੇ ਅਠਤਾਲੀ ਵਿੱਚੋਂ ਇਕਤਾਲੀ ਸੀਟਾਂ ਤੇ ਜਿੱਤ ਹਾਸਲ ਕੀਤੀ ਸੀ। ਭਾਜਪਾ ਨੇ ਤੇਈ ਤੇ ਤੇ ਸ਼ਿਵ ਸੈਨਾ ਨੇ ਅਠਾਰਾਂ ਸੀਟਾਂ ਉਸ ਸਮੇਂ ਜਿੱਤੀਆਂ ਸਨ ਤੇ ਗਠਜੋੜ ਨੂੰ ਪੰਜਾਹ ਫੀਸਦ ਤੋਂ ਵੱਧ ਉਸ ਸਮੇਂ ਵੋਟਾਂ ਪਈਆਂ ਸੀ। ਤੇ ਇੱਕ ਮਹਾਰਾਸ਼ਟਰ 'ਚ ਦੋ ਹਜ਼ਾਰ ਉੱਨੀ 'ਚ ਕਾਂਗਰਸ ਨੂੰ ਸਿਰਫ ਦੋ ਸੀਟਾਂ ਹੀ ਮਿਲੀਆਂ ਸੀ ਤੇ ਐਨ ਸੀ ਪੀ ਨੂੰ ਚਾਰ ਸੀਟਾਂ ਤੇ ਜਿੱਤ ਹਾਸਲ ਹੋਈ ਸੀ। ਪਰ ਦੋਸਤੋ, ਜੇ ਅੱਜ ਦੇ ਹਾਲਾਤ ਦੇਖਦੇ ਹਾਂ ਤਾਂ ਸ਼ਿਵ ਸੈਨਾ ਵੀ ਦੋ ਹਿੱਸਿਆਂ 'ਚ ਵੰਡ ਚੁੱਕੀ ਹੈ, ਜਿੱਥੇ ਇੱਕ ਪਾਸੇ ਸ਼ਿਵ ਸੈਨਾ ਉद्धਵ ਠਾਕਰੇ ਗਰੁੱਪ ਚੱਲ ਰਿਹਾ ਤਾਂ ਦੂਜੇ ਪਾਸੇ ਸ਼ਿਵ ਸੈਨਾ ਸ਼ਿੰਦੇ ਗਰੁੱਪ ਚੱਲ ਰਿਹਾ, ਜੋ ਕਿ ਸ਼ਿੰਦੇ ਗਰੁੱਪ ਇਸ ਸਮੇਂ ਉੱਥੇ ਸੱਤਾ 'ਚ ਵੀ ਕਾਬਜ਼ ਹੈ ਤੇ ਨਾਲ ਹੀ ਮਹਾਰਾਸ਼ਟਰ ਵਿਧਾਨ ਸਭਾ ਦੇ ਸਪੀਕਰ ਵੱਲੋਂ ਵੀ ਅਧਿਕਾਰਤ ਤੌਰ ਤੇ ਸ਼ਿੰਦੇ ਗਰੁੱਪ ਨੂੰ ਜਿਹੜਾ ਇੱਕ ਮਜ਼ਬੂਤ ਧੜਾ ਤੇ ਅਸਲ ਸ਼ਿਵ ਸੈਨਾ ਐਲਾਨ ਦਿੱਤਾ ਹੈ। ਤੇ ਦੂਜੇ ਪਾਸੇ ਜੇ ਐਨ ਸੀ ਪੀ ਦੀ ਗੱਲ ਕਰਦੇ ਤਾਂ ਐਨ ਸੀ ਪੀ ਵੀ ਦੋ ਫਾੜ ਹੋ ਚੁੱਕੀ ਹੈ, ਜਿੱਥੇ ਇੱਕ ਤਾਂ ਅਜੀਤ ਪਵਾਰ ਦਾ ਧੜਾ ਹੈ ਤੇ ਦੂਜੇ ਪਾਸੇ ਉਸਦੇ ਕਰੀਬੀ ਉਸਦੇ ਭਤੀਜੇ ਦਾ ਧੜਾ ਜਿਹੜਾ ਹੈ ਜ਼ੋਰ ਸ਼ੋਰ ਨਾਲ ਚੱਲ ਰਿਹਾ। ਤਾਂ ਇਹੋ ਜਿਹੇ ਸਾਰੇ ਹਾਲਾਤਾਂ 'ਚ ਮਹਾਰਾਸ਼ਟਰ ਦੇ ਵਿੱਚ ਵੀ ਇੱਕ ਭੰਬਲ ਭੂਸਾ ਜਿਹਾ ਜਿਹੜਾ ਬਣਿਆ ਹੋਇਆ, ਕੀ ਹਾਲਾਤ ਹੋਣਗੇ ਉਹ ਤਾਂ ਸੀਟਾਂ ਦੀ ਵੰਡ ਤੇ ਉਮੀਦਵਾਰਾਂ ਦੇ ਐਲਾਨ ਤੋਂ ਬਾਅਦ ਹੀ ਕਹਿ ਸਕਦੇ ਹਾਂ। ਪਰ ਹਲੇ ਮਹਾਰਾਸ਼ਟਰ ਦੇ ਹਾਲਾਤ ਵੀ ਕੋਈ ਸੁਖਾਵੇਂ ਦਿਖ ਨਹੀਂ ਰਹੇ, ਕਿਸੇ ਇੱਕ ਪਾਰਟੀ ਦੀ ਫੇਵਰ 'ਚ ਜਾਂਦੇ ਦਿਖ ਨਹੀਂ ਰਹੇ। ਇਸ ਦੇ ਨਾਲ ਹੀ ਜੇ ਗੱਲ ਬਿਹਾਰ ਦੀ ਕਰੀਏ ਤਾਂ ਬਿਹਾਰ ਦੇ ਵਿੱਚ ਵੀ ਇੰਡੀਆ ਗਠਜੋੜ ਦਾ ਕਿਤੇ ਨਾ ਕਿਤੇ ਸਮਝੌਤਾ ਹੁੰਦਾ ਦਿਖ ਰਿਹਾ, ਕਿਉਂਕਿ ਉੱਥੇ ਹੁਣ ਜਿਹੜੀ ਮੀਟਿੰਗਾਂ ਹੋ ਕੇ ਹਟੀਆਂ ਤੇ ਉਹਨਾਂ 'ਚੋਂ ਗੱਲਾਂ ਨਿਕਲ ਕੇ ਆਈਆਂ ਵੀ ਬਿਹਾਰ ਦੇ ਵਿੱਚ ਆਰ ਜੇ ਡੀ ਵੱਲੋਂ ਅਤੇ ਰਾਸ਼ਟਰੀ ਜਨਤਾ ਦਲ ਯੂਨਾਈਟਿਡ ਵੱਲੋਂ ਸਤਾਰਾਂ ਸਤਾਰਾਂ ਸੀਟਾਂ 'ਤੇ ਚੋਣਾਂ ਲੜਨ ਦਾ ਇੱਕ ਤਰ੍ਹਾਂ ਦਾ ਫੈਸਲਾ ਕੀਤਾ ਤੇ ਕਾਂਗਰਸ ਸਿਰਫ ਚਾਰ ਸੀਟਾਂ 'ਤੇ ਚੋਣ ਲੜੇਗੀ ਬਿਹਾਰ ਦੇ ਵਿੱਚ ਤੇ ਦੋ ਸੀਟਾਂ ਇਹਨਾਂ ਵੱਲੋਂ ਖੱਬੇ ਪਾਰਟੀਆਂ ਲਈ ਵੀ ਰੱਖੀਆਂ ਗਈਆਂ। ਠੀਕ ਹੈ, ਇਹੋ ਜਿਹਾ ਉੱਥੇ ਦਾ ਇੱਕ ਸਮੀਕਰਨ ਦੇਖਣ ਨੂੰ ਮਿਲ ਰਿਹਾ। ਪਰ ਦੋਸਤੋ, ਹਲੇ ਵੀ ਅਧਿਕਾਰਤ ਬਿਹਾਰ 'ਚ ਵੀ ਕੁਝ ਨਹੀਂ ਹੋ ਸਕਿਆ। ਇਸ ਦੇ ਨਾਲ ਹੀ ਇੰਡੀਆ ਗਠਜੋੜ ਦੀ ਸੀਟ ਸ਼ੇਅਰਿੰਗ ਲੈ ਕੇ ਆਮ ਆਦਮੀ ਪਾਰਟੀ ਦੇ ਨਾਲ ਵੀ ਕਾਂਗਰਸ ਦੀਆਂ ਮੀਟਿੰਗਾਂ ਹੋ ਚੁੱਕੀਆਂ, ਚਾਹੇ ਉਹ 'ਚ ਦਿੱਲੀ 'ਚ ਸੀਟਾਂ ਦੀ ਵੰਡ ਨੂੰ ਲੈ ਕੇ ਗੱਲ ਕਰ ਲਈਏ, ਚਾਹੇ ਪੰਜਾਬ 'ਚ ਕਰ ਲਈਏ ਜਾਂ ਹੋਰਨਾਂ ਥਾਵਾਂ 'ਤੇ ਵੀ ਕਰ ਲਈਏ। ਪਰ ਆਮ ਆਦਮੀ ਪਾਰਟੀ ਵੱਲੋਂ ਚਾਹੇ ਦਿੱਲੀ ਦੀ ਗੱਲ ਕਰ ਲਈਏ, ਚਾਹੇ ਪੰਜਾਬ 'ਚ ਵੱਧ ਸੀਟਾਂ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਾਂਗਰਸ ਦਿੱਲੀ 'ਚ ਤਾਂ ਤਿਆਰ ਹੈ, ਪਰ ਪੰਜਾਬ 'ਚ ਕਿਤੇ ਨਾ ਕਿਤੇ ਹਾਈ ਕਮਾਂਡ ਦੀ ਕੁਝ ਹੋਰ ਸੋਚਣੀ ਹੈ ਤੇ ਲੋਕਲ ਜਿਹੜੀ ਇੱਥੇ ਦੀ ਸਥਾਨਕ ਇਕਾਈ ਹੈ ਉਸ ਵੱਲੋਂ ਆਮ ਆਦਮੀ ਪਾਰਟੀ ਨਾਲ ਇਕੱਠੇ ਚੋਣਾਂ ਲੜਨ ਦਾ ਵਿਰੋਧ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਵੀ ਕਿ ਅਸੀਂ ਉਹਨਾਂ ਨਾਲ ਆਮ ਆਦਮੀ ਪਾਰਟੀ ਨਾਲ ਰਲ ਕੇ ਚੋਣਾਂ ਨਹੀਂ ਲੜਾਂਗੇ। ਪਰ ਦੋਸਤੋ, ਜੇ ਅਸੀਂ ਹਾਲਾਤ ਸਾਰੇ ਦੇਸ਼ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਦੇਖਦੇ ਹਾਂ ਤਾਂ ਮਹਾਰਾਸ਼ਟਰ, ਦਿੱਲੀ, ਝਾਰਖੰਡ, ਤੇਲੰਗਾਨਾ, ਕਰਨਾਟਕ, ਪੰਜਾਬ ਕੁਝ ਇਹੋ ਜਿਹੇ ਸੂਬੇ ਨੇ ਜਿੱਥੇ ਇੰਡੀਆ ਗਠਜੋੜ ਜਿਹੜਾ ਉਹ ਬਿਹਤਰ ਕਾਰਗੁਜ਼ਾਰੀ ਦਿਖਾ ਸਕਦਾ, ਕਿਉਂਕਿ ਇੱਥੇ ਦੋ ਹਜ਼ਾਰ ਉੱਨੀ 'ਚ ਵੀ ਵਧੀਆ ਕਾਰਗੁਜ਼ਾਰੀ ਇੰਡੀਆ ਗਠਜੋੜ ਨਾਲ ਸੰਬੰਧਿਤ ਧਿਰਾਂ ਨੇ ਦਿਖਾਈ ਸੀ। ਤਾਂ ਹੋ ਸਕਦਾ ਵੀ ਕਿ ਇਸ ਵਾਰ ਵੀ ਇੰਡੀਆ ਗਠਜੋੜ ਜੇ ਉੱਥੇ ਲੜਦਾ ਤਾਂ ਕੋਈ ਨਾ ਕੋਈ ਇਸ ਦੇ ਪੱਖ ਦੇ ਵਿੱਚ ਉੱਥੇ ਚੋਣ ਨਤੀਜੇ ਰਹਿ ਸਕਦੇ ਨੇ। ਪਰ ਇਸ ਦੇ ਨਾਲ ਹੀ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਰਾਜਸਥਾਨ ਦੇ ਵਿੱਚ ਵੀ ਕਿਤੇ ਨਾ ਕਿਤੇ ਪਛੜਦੀ ਦਿਖਾਈ ਦੇ ਰਹੀ ਹੈ, ਕਿਉਂਕਿ ਹੁਣੀ ਕਾਂਗਰਸ ਉੱਥੇ ਹਾਰ ਕੇ ਵੀ ਹਟੀ ਹੈ। ਤਾਂ ਇਸ ਕਰਕੇ ਕਾਂਗਰਸ ਦੇ ਵਿੱਚ ਵੀ ਹਾਲਾਤ ਰਾਜਸਥਾਨ 'ਚ ਕੁਝ ਹੋਰ ਹੀ ਦੇਖਣ ਨੂੰ ਮਿਲਣਗੇ। ਤੇ ਉੱਤਰ ਪ੍ਰਦੇਸ਼ ਦੇ ਵਿੱਚ ਵੀ ਸਮਾਜਵਾਦੀ ਪਾਰਟੀ, ਕਾਂਗਰਸ ਤੇ ਰਾਸ਼ਟਰੀ ਲੋਕ ਦਲ ਵਿਚਕਾਰ ਸਮਝੌਤਾ ਹੋਣ ਦੇ ਸੰਕੇਤ ਤਾਂ ਦਿਖ ਰਹੇ ਨੇ, ਪਰ ਕਿੰਨੀ ਕੁ ਸੀਟਾਂ ਕਿਹੜੀ ਪਾਰਟੀ ਲੜੇਗੀ ਉਹ ਹਲੇ ਫੈਸਲਾ ਨਹੀਂ ਲਿਆ ਜਾ ਸਕਦਾ। ਪਰ ਉੱਥੇ ਵੀ ਭਾਜਪਾ ਇਸ ਸਮੇਂ ਮਜ਼ਬੂਤੀ ਨਾਲ ਅੱਗੇ ਵੱਧ ਰਹੀ ਹੈ ਤੇ ਬਹੁਤ ਜ਼ੋਰ ਸ਼ੋਰ ਨਾਲ ਕੰਮ ਕਰ ਰਹੀ ਹੈ। ਜੇ ਇੰਡੀਆ ਗਠਜੋੜ ਨੂੰ ਅੱਗੇ ਬੰਗਾਲ ਦੇ ਵਿੱਚ ਦੇਖ ਰਹੇ ਹਾਂ ਤਾਂ ਉੱਥੇ ਵੀ ਉੱਥੇ ਜ਼ਰੂਰ ਮੁਸ਼ਕਲਾਂ ਦਾ ਸਾਹਮਣਾ ਇੰਡੀਆ ਗਠਜੋੜ ਨੂੰ ਕਰਨਾ ਪੈ ਰਿਹਾ, ਕਿਉਂਕਿ ਉੱਥੇ ਮਮਤਾ ਬੈਨਰਜੀ ਨਹੀਂ ਮੰਨਣ ਨੂੰ ਤਿਆਰ ਹੋ ਰਹੀ ਸੀਟਾਂ ਦੀ ਵੰਡ ਨੂੰ ਲੈ ਕੇ। ਤੇ ਇਹੋ ਜਿਹੇ ਹਾਲਾਤ 'ਚ ਇੰਡੀਆ ਗਠਜੋੜ ਦੀ ਮੁਸ਼ਕਲਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਵੱਧ ਸਕਦੀਆਂ ਨੇ, ਕਿਉਂਕਿ ਜਿਵੇਂ ਵੈਸਟ ਬੰਗਾਲ 'ਚ ਮਮਤਾ ਬੈਨਰਜੀ ਵੱਲੋਂ ਸੀਟਾਂ ਦੀ ਸ਼ੇਅਰਿੰਗ ਨੂੰ ਲੈ ਕੇ ਇੱਕ ਤੇਵਰ ਵੱਖਰੇ ਢੰਗ ਨਾਲ ਦਿਖਾਏ ਜਾ ਰਹੇ ਨੇ, ਉੱਥੇ ਹੀ ਹੋਰ ਵੀ ਵੱਖ-ਵੱਖ ਸੂਬਿਆਂ 'ਚ ਕਈ ਖੇਤਰੀ ਪਾਰਟੀਆਂ ਵੱਲੋਂ ਜਿਹੜਾ ਹੈਗਾ ਸੁਰ ਵੱਖਰੇ ਤੌਰ ਤੇ ਦਿਖਾਏ ਜਾ ਰਹੇ ਨੇ। ਪਰ ਇੱਕ ਚੀਜ਼ ਸਪਸ਼ਟ ਹੈ ਇਹਨਾਂ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਕਿ ਜਿਵੇਂ ਭਾਜਪਾ ਦੇਸ਼ 'ਚ ਮਜ਼ਬੂਤੀ ਨਾਲ ਅੱਗੇ ਵੱਧ ਰਹੀ ਹੈ, ਤਾਂ ਇੰਡੀਆ ਗਠਜੋੜ ਨੂੰ ਵੀ ਕਿਤੇ ਨਾ ਕਿਤੇ ਸਾਰੇ ਇਸ ਤਰ੍ਹਾਂ ਦੇ ਮਨਮੁਟਾਵ ਦੂਰ ਕਰਕੇ ਸਾਰੀ ਸਿਆਸੀ ਧਿਰਾਂ ਨੂੰ ਇੱਕੋ ਸੋਚ ਤੇ ਇੱਕੋ ਏਜੰਡੇ ਤੇ ਇਕੱਠੇ ਚੱਲਣ ਦੀ ਲੋੜ ਹੈ। ਤਾਂ ਹੀ ਜਿਹੜਾ ਜਿਹੜੇ ਜਿਸ ਏਜੰਡੇ ਤੇ ਇੰਡੀਆ ਗਠਜੋੜ ਬਣਿਆ ਸੀ ਜਾਂ ਇਕੱਠੇ ਹੋ ਕੇ ਭਾਜਪਾ ਨੂੰ ਘੇਰਨ ਦੀ ਇੱਕ ਵਿਉਂਤਬੰਦੀ ਕੀਤੀ ਸੀ, ਉਹ ਤਦੀ ਸਿਰੇ ਚੜ੍ਹ ਸਕਦਾ ਵੀ ਜੇਕਰ ਇਹ ਇਕੱਠੇ ਹੋ ਕੇ ਇੱਕੋ ਏਜੰਡੇ ਤੇ ਭਾਜਪਾ ਨੂੰ ਘੇਰਦੇ ਨੇ। ਪਰ ਜਿਸ ਤਰ੍ਹਾਂ ਭਾਜਪਾ ਦੇਸ਼ ਦੇ ਵਿੱਚ ਤੇਜ਼ੀ ਨਾਲ ਵੱਧ ਰਹੀ ਹੈ, ਕਿਉਂਕਿ ਭਾਜਪਾ ਕੋਲ ਜਿੱਥੇ ਪਿਛਲੇ ਦਸ ਸਾਲਾਂ ਤੋਂ ਕਹਿ ਦਈਏ ਸੱਤਾ 'ਚ ਬੈਠੇ ਹੋਣ ਦਾ ਤਜਰਬਾ ਵੀ ਹੈ ਤੇ ਦਸ ਸਾਲਾਂ 'ਚ ਵਧੇਰੇ ਕੰਮ ਕਰਨ ਦੇ ਭਾਜਪਾ ਦਾਅਵੇ ਵੀ ਕਰ ਰਹੀ ਹੈ, ਉਸ ਤੋਂ ਇਲਾਵਾ ਭਾਜਪਾ ਨੇ ਜਿਹੜੇ ਕੁਝ ਏਜੰਡੇ ਇਸ ਤਰ੍ਹਾਂ ਦੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਮੰਗ ਕਰਦੀ ਆ ਰਹੀ ਸੀ, ਉਹ ਏਜੰਡੇ ਵੀ ਪੂਰੇ ਕਰ ਲਏ ਨੇ। ਚਾਹੇ ਉਹ 'ਚ ਧਾਰਾ ਤਿੰਨ ਸੌ ਸੱਤਰ ਖਤਮ ਕਰਨ ਦੀ ਗੱਲ ਹੋਵੇ, ਚਾਹੇ ਤਿੰਨ ਤਲਾਕ ਦਾ ਮਸਲਾ ਹੋਵੇ, ਚਾਹੇ ਅਯੋਧਿਆ 'ਚ ਰਾਮ ਮੰਦਿਰ ਬਣਾਉਣ ਦੀ ਗੱਲ ਹੋਵੇ, ਇਹ ਸਾਰੀਆਂ ਚੀਜ਼ਾਂ ਭਾਜਪਾ ਨੇ ਕਿਤੇ ਨਾ ਕਿਤੇ ਪੂਰੀਆਂ ਕਰ ਦਿੱਤੀਆਂ ਨੇ। ਤੇ ਇਸ ਤਰ੍ਹਾਂ ਭਾਜਪਾ ਹੋਰ ਨਹੀਂ ਤਾਂ ਹਿੰਦੂ ਵੋਟ ਬੈਂਕ ਬੜਾ ਆਸਾਨੀ ਨਾਲ ਹਾਸਲ ਕਰਨ 'ਚ ਕਾਮਯਾਬ ਹੋ ਸਕਦੀ ਹੈ। ਤੇ ਦੂਜੇ ਪਾਸੇ ਭਾਜਪਾ ਦੇ ਨਾਲ ਚੋਣ ਪ੍ਰਚਾਰ ਕਰਨ ਲਈ, ਘਰ ਘਰ ਦਰਵਾਜ਼ਾ ਖਟਖਟਾਉਣ ਲਈ ਆਰ ਐਸ ਐਸ ਵੀ ਇੱਕ ਵੱਡਾ ਵਿੰਗ ਹੈ ਭਾਜਪਾ ਦੇ ਨਾਲ ਜੋ ਕਿ ਚੱਲਦਾ ਹੈ। ਉਹ ਭਾਜਪਾ ਲਈ ਇੱਕ ਮਜ਼ਬੂਤੀ ਦਾ ਸਭ ਤੋਂ ਵੱਡਾ ਸਾਧਨ ਆਰ ਐਸ ਐਸ ਅਸੀਂ ਕਹਿ ਸਕਦੇ ਹਾਂ। ਪਰ ਇੰਡੀਆ ਗਠਜੋੜ ਕੋਲ ਜਾਂ ਕਾਂਗਰਸ ਪਾਰਟੀ ਕੋਲ ਇਹੋ ਜਿਹੇ ਕੋਈ ਵੀ ਸਾਧਨ ਨਹੀਂ ਹੈ ਜਿਸ ਰਾਹੀਂ ਉਹ ਲੋਕਾਂ 'ਚ ਮਜ਼ਬੂਤੀ ਨਾਲ ਅੱਗੇ ਜਾ ਸਕਣ ਜਾਂ ਉਹਨਾਂ ਦੀ ਕੋਈ ਬਿਨਾਂ ਕਿਸੇ ਸਵਾਰਥ ਤੋਂ ਜਿਹੜਾ ਸੇਵਾ ਕਰ ਸਕੇ। ਇਹੋ ਜਿਹੀ ਕਈ ਕਮੀਆਂ ਇੰਡੀਆ ਗਠਜੋੜ 'ਚ ਦੇਖਣ ਨੂੰ ਮਿਲ ਰਹੀਆਂ ਨੇ। ਪਰ ਜਦੋਂ ਤੱਕ ਇੰਡੀਆ ਗਠਜੋੜ ਸੀਟ ਸ਼ੇਅਰਿੰਗ ਨੂੰ ਲੈ ਕੇ ਫਾਈਨਲ ਫੈਸਲੇ ਨਹੀਂ ਲੈਂਦਾ ਜਾਂ ਆਖਰੀ ਤੱਕ ਲਿਸਟਾਂ ਦੇ ਜਿਹੜਾ ਐਲਾਨ ਨਹੀਂ ਹੁੰਦੇ ਉਮੀਦਵਾਰਾਂ ਦੇ, ਉਦੋਂ ਤੱਕ ਕਿਹਾ ਕੁਝ ਵੀ ਨਹੀਂ ਸਕ ਜਾ ਸਕਦਾ, ਕਿਉਂਕਿ ਕਦੋਂ ਕਿੱਥੇ ਕੀ ਹੋ ਜੇ ਕਹਿਣਾ ਬੜਾ ਮੁਸ਼ਕਲ ਹੈ। ਪਰ ਇੱਕ ਚੀਜ਼ ਸਪਸ਼ਟ ਹੈ ਵੀ ਕਿ ਜਦੋਂ ਤੱਕ ਦੇਸ਼ ਦੇ ਵਿੱਚ ਇੱਕ ਪਾਸੇ ਭਾਜਪਾ ਹੈ ਤੇ ਭਾਜਪਾ ਵੱਲੋਂ ਪ੍ਰਧਾਨ ਮੰਤਰੀ ਤੇ ਜਿਵੇਂ ਦੋ ਵਾਰ ਉਮੀਦਵਾਰ ਨਰਿੰਦਰ ਮੋਦੀ ਰਹੇ ਨੇ, ਤੇ ਇਸ ਵਾਰ ਵੀ ਲੱਗਦਾ ਵੀ ਕਿ ਭਾਜਪਾ ਨਰਿੰਦਰ ਮੋਦੀ ਦੇ ਸਿਰ ਤੇ ਹੀ ਚੋਣਾਂ ਲੜੇਗੀ, ਇਸ ਤਰ੍ਹਾਂ ਦਾ ਕੋਈ ਵੱਡਾ ਚਿਹਰਾ ਇੰਡੀਆ ਗਠਜੋੜ ਅੱਗੇ ਨਹੀਂ ਲੈ ਕੇ ਆਉਂਦਾ, ਉਦੋਂ ਤੱਕ ਵੀ ਇੰਡੀਆ ਗਠਜੋੜ ਨੂੰ ਕਈ ਤਰ੍ਹਾਂ ਦੀ ਔਕੜਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਦੇਖਣ ਵਾਲੀ ਗੱਲ ਇਹੀ ਹੋਵੇਗੀ ਇੰਡੀਆ ਗਠਜੋੜ ਦੀ ਰਣਨੀਤੀ ਕੀ ਰਹਿੰਦੀ ਹੈ, ਕਦੋਂ ਤੱਕ ਉਹ ਸੀਟ ਸ਼ੇਅਰਿੰਗ ਦਾ ਫੈਸਲਾ ਲੈਂਦੇ ਨੇ ਜਾਂ ਕੀ ਉਹ ਕਿਸੇ ਇੱਕ ਚਿਹਰੇ ਨੂੰ ਅੱਗੇ ਲੈ ਕੇ ਆਉਂਦੇ ਨੇ ਜਾਂ ਨਹੀਂ ਲੈ ਕੇ ਆਉਂਦੇ, ਇਹ ਵੀ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਰਹਿਣਗੀਆਂ। ਪਰ ਜਦੋਂ ਤੱਕ ਕੋਈ ਆਖਰੀ ਫੈਸਲਾ ਨਹੀਂ ਲਿਆ ਜਾਂਦਾ, ਉਦੋਂ ਤੱਕ ਇੰਡੀਆ ਗਠਜੋੜ ਦੀ ਮੁਸ਼ਕਲਾਂ ਜਿਹੜੀਆਂ ਉਹ ਲਗਾਤਾਰ ਵੱਧ ਵੀ ਸਕਦੀਆਂ ਨੇ ਤੇ ਹਾਲਾਤ ਹੋਰ ਵੀ ਉੱਥੇ ਟਕਰਾਅ ਵਾਲੇ ਦੇਖਣ ਨੂੰ ਮਿਲ ਸਕਦੇ ਨੇ। ਕੀ ਹੋਵੇਗਾ ਉਹ ਤਾਂ ਸਮਾਂ ਹੀ ਦੱਸੇਗਾ, ਪਰ ਪੰਜਾਬੀ ਟ੍ਰਿਬਿਊਨ ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ।